ਜਿਵੇਂ ਕਿ ਤੁਸੀਂ ਜਾਣਦੇ ਹੋ ਜ਼ਿਲ੍ਹੇ ਅਤੇ ਹਿਮਾਚਲ ਪ੍ਰਦੇਸ਼ ਵਿਖੇ ਪਿਛਲੇ ਦਿਨਾਂ ਬਹੁਤ ਭਾਰੀ ਬਾਰਿਸ਼ ਦੇ ਕਰਕੇ ਸਾਡੇ ਕਈ ਚੋਆਾਂ ਦੇ ਵਿੱਚ ਸਾਡੇ ਦਰਿਆਵਾਂ ਦੇ ਵਿੱਚ ਪਾਣੀ ਦਾ ਦਰ ਵਧਿਆ ਹੈ ਜਿਦੇ ਕਰਕੇ ਟਾਂਡਾ ਤਹਿਸੀਲ ਮੁਕੇਰੀਆਂ ਤਹਿਸੀਲ ਵਿੱਚ ਕੁਝ ਪਿੰਡਾਂ ਦੇ ਵਿੱਚ ਪਾਣੀ ਵੀ ਅੰਦਰ ਖੇਤਾਂ ਦੇ ਵਿੱਚ ਤੇ ਘਰਾਂ ਦੇ ਕੋਲ ਵੀ ਆਇਆ ਹੈ ਮਹਲਪੁਰ ਤਹਿਸੀਲ ਵਿਖੇ ਵੀ 1-2 ਇਦਾਂ ਦੇ ਸਡਨ ਇਨਸੀਡੈਂਟਸ ਹੋਏ ਜਿਦੇ ਵਿੱਚ ਰਾਮਪੁਰ ਸੇਨੀਆ ਤੇ ਹੋਰ ਪਿੰਡਾਂ ਦੇ ਵਿੱਚ ਪਾਣੀ ਸਡਨਲੀ ਆ ਗਿਆ ਔਰ ਉਸ ਤੋਂ ਬਾਅਦ ਚਲੋ ਅ ਅੱਛੀ ਗੱਲ ਹੈ ਕਿ ਉਹ ਪਾਣੀ ਜੇਤੀ ਜੇਤੀ ਨਿਕਲ ਗਿਆ ਅ ਮੈਂ ਦੱਸਣਾ ਚਾਹਾਂਗੀ ਕਿ ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਅਸਹੂਲiyet ਨਾ ਆਣ ਦਿੱਤੀ ਜਾਵੇ ਤਾਂ ਕਰਕੇ ਇਸ ਤਰ੍ਹਾਂ ਦੀ ਸਾਰੀ ਜ਼ਰੂਰੀ ਸਮੱਗਰੀ ਜਿਵੇਂ ਕਿ ਪਿੰਡ ਦਾ ਪਾਣੀ ਪਾਣੀ ਦੇ ਫਿਲਟਰ ਸਫਾਈ ਕਿਟਾ ਦਵਾਈਆਂ ਪਿਰਪਾਲ ਗੱਦੇ ਆਟੋਮਾਸ ਮੱਛਰਦਾਨੀਆਂ ਐਕਸਟਰਾ ਇਸ ਤਰ੍ਹਾਂ ਦੇ ਉਪਬੰਧ ਜਿਹੜੇ ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਵੱਲੋਂ ਕੀਤੇ ਜਾ ਰਹੇ ਨੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਵੇਂ ਤੁਸੀਂ ਜਾਣਦੇ ਹੋ ਕਿ ਖਾਣ ਪੀਣ ਦਾ ਅਰੇਂਜਮੈਂਟ ਮੈਡੀਕਲ ਟੀਮਸ ਅਤੇ ਹੋਰ ਤਰ੍ਹਾਂ ਦੀਆਂ ਐਮਰਜੈਂਸੀ ਸਰਵਿਸਿਜ਼ ਉਪਲਬਧ ਕਰਾਈਆਂ ਹੀ ਜਾਂਦੀਆਂ ਨੇ ਲੇਕਿਨ ਮੈਂ ਇਹ ਖਾਸ ਮੈਂਸ਼ਨ ਕਰਨਾ ਚਾਹਾਂਗੀ ਕਿ ਬਹੁਤ ਸਾਰੀ ਗੈਰ ਸਰਕਾਰੀ ਸੰਸਥਾਵਾਂ ਵੱਲੋਂ ਵੀ ਬਹੁਤ ਅਹਿਮ ਯੋਗਦਾਨ ਇਸ ਕ੍ਰਮ ਦੇ ਵਿੱਚ ਦਿੱਤਾ ਜਾ ਰਿਹਾ ਹੈ ਮੈਂ ਮੈਂਸ਼ਨ ਕਰਨਾ ਚਾਹਾਂਗੀ ਬਾਬਾ ਦੀਪ ਸਿੰਘ ਸੁਸਾਇਟੀ ਟਾਂਡਾ ਵਿਖੇ ਜਿਹੜੀਆਂ ਆਪਣੀ ਬੋਟਸ ਦੇ ਨਾਲ ਪ੍ਰਸ਼ਾਸਨ ਵੱਲੋਂ ਜਿਹੜੇ ਇੰਤਜ਼ਾਮ ਕੀਤੇ ਗਏ ਨੇ ਪ੍ਰਸ਼ਾਸਨ ਵੱਲੋਂ ਜਿਵੇਂ ਜਿਸ ਤਰ੍ਹਾਂ ਦਾ ਇਕਵਿਪਮੈਂਟ ਬੋਟਸ ਲਾਈਫ ਜੈਕਟਸ ਦਿੱਤੇ ਗਏ ਨੇ ਉਹਨੂੰ ਸਪਲੀਮੈਂਟ ਕਰਦੇ ਹੋਏ ਬਹੁਤ ਵਧੀਆ ਆਪਣੀ ਸੇਵਾ ਉੱਥੇ ਦੇ ਰਹੀ ਹੈ ਜਿਹਦੇ ਨਾਲ ਲੋਕਾਂ ਦੀ ਸੇਫਟੀ ਅਤੇ ਸੁਰੱਖਿਆ ਕਰਨ ਦੇ ਵਿੱਚ ਪ੍ਰਸ਼ਾਸਨ ਕਾਮਯਾਬ ਹੋ ਰਿਹਾ ਹੈ ਮੈਂ ਇਸ ਵੀਡੀਓ ਰਾਹੀਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹਾਂਗੀ ਕਿ ਸਾਡੇ ਅਫੈਕਟਿਡ ਏਰੀਆਜ਼ ਦੇ ਵਿੱਚ ਜਿਵੇਂ ਕਿ ਮੁਕੇਰੀਆਂ ਦੇ ਮੋਤਲਾ ਇਲਾਕੇ ਦੇ ਵਿੱਚ ਵੀ ਕੁਝ ਪਿੰਡ ਸਾਡੇ ਅਫੈਕਟਿਡ ਹੋਏ ਨੇ ਟੰਡਾ ਵਿਖੇ ਹੋਏ ਨੇ ਜਾਂ ਕਿੱਥੇ ਵੀ ਇਸ ਤਰ੍ਹਾਂ ਦੇ ਪਾਣੀ ਦਾ ਪ੍ਰਭਾਵ ਹੁੰਦਾ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਲੋਕਾਂ ਨੂੰ ਝੱਲਣੀ ਪੈਂਦੀ ਹੈ ਤਾਂ ਪ੍ਰਸ਼ਾਸਨ ਦੇ ਨਾਲ ਰਲ ਕੇ ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਦੇ ਨਾਲ ਰਲ ਕੇ ਇਹੋ ਜਿਹੀ ਸੰਸਥਾਵਾਂ ਸਾਨੂੰ ਸੰਪਰਕ ਕਰਨ और अपने वालों भी योगदान दे मैनू बहुत सारे मैसेजेस भी पिछले दिन बहुत सारे व्यक्तियों तो बहुत सारी संस्थाव तो आए सी तो मैं अकनोलेज कर दी है कि उन्होंने अपने वालों हेल्प ऑफर की है और अभी स्वागत करते हैं जी कि अपने एस डी एम के डिस्ट्रिक्ट रेडक्रॉस सोसायी के नपर्क करा एक संयुक्त तरीके तक मदद पहुँचा सकी बाकी मैं ये भी दसना चाहगी कि हालात ਸਾਮਾਨਯ ਹੈ ਜ਼ਰੂਰ ਕਿਤੇ ਕਿਤੇ ਪਾਣੀ ਦਾ ਪ੍ਰਭਾਵ ਹੋਇਆ ਬਟ ਅਸੀਂ ਲਗਾਤਾਰ ਸਿਚੁਏਸ਼ਨ ਤੇ ਨਜ਼ਰ ਬਣਾਈ ਰੱਖੀ ਹੈ ਬੀਬੀਐਮਬੀ ਬੋਰਡ ਦੇ ਨਾਲ ਵੀ ਲਗਾਤਾਰ ਪੰਜਾਬ ਸਰਕਾਰ ਵਾਟਰ ਰਿਸੋਰਸਸ ਡਿਪਾਰਟਮੈਂਟ ਦੇ ਨਾਲ ਤਾਲਮੇਲ ਚੱਲਦਾ ਹੈ ਔਰ ਜਿਹਦੇ ਕਰਕੇ ਅਸੀਂ ਬਹੁਤ ਹੱਦ ਤੱਕ ਜਿਹੜਾ ਹੈ ਪਾਣੀ ਦੀ ਸਾਮ ਸੰਭਾਲ ਨੂੰ ਕੰਟਰੋਲ ਕਰਨ ਦੇ ਵਿੱਚ ਕਾਮਯਾਬੀ ਆਈ ਹੈ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਡੇ ਸਿਵਲ ਡਿਫੈਂਸ ਵੋਲੰਟੀਅਰਸ ਦਾ ਵੀ ਖਾਸ ਧੰਨਵਾਦ ਕਰਦੇ ਹਾਂ ਕਿ ਉਹ ਸਮੇਂ-ਸਮੇਂ ਤੇ ਲੋਕਾਂ ਨੂੰ ਜਾਗਰੂਕ ਕਰਦੇ ਹਨ ਕਿ ਇਸ ਟਾਈਮ ਤੇ ਮੌਨਸੂਨ ਦੇ ਦਿਨਾਂ ਦੇ ਵਿੱਚ ਕਿਸੇ ਵੀ ਦਰਿਆ ਚੋਹ ਦੇ ਨੇੜੇ ਜਾਂ ਕਿਸੇ ਨਹਿਰ ਦੇ ਕੋਲ ਕਿਸੇ ਟੋਬੇ ਦੇ ਕੋਲ ਨਾ जाया ਜਾਵੇ। ਮੈਂ ਫੇਰ ਇੱਕ ਵਾਰੀ ਸਾਰੀਆਂ ਸੰਸਥਾਵਾਂ ਨੂੰ ਸਾਡੇ ਸਾਰੇ ਨਿਵਾਸੀਆਂ ਨੂੰ ਇਹ ਅਪੀਲ ਕਰਦੀ ਹਾਂ ਕਿ ਆਪਣੇ ਆਲੇ-ਦੁਆਲੇ ਕਿਸੇ ਵੀ ਚੋਹ ਦੇ ਦਰਿਆ ਦੇ ਵਿੱਚ ਕਿਸੇ ਨੂੰ ਵੀ ਬੱਚੇ ਜਾਂ ਵੱਡੇ ਨੂੰ ਨਾ ਜਾਣ ਦਿੱਤਾ ਜਾਵੇ ਔਰ ਇਹ ਸੁਨਿਸ਼ਚਿਤ ਕੀਤਾ ਜਾਵੇ ਕਿ ਅਸੀਂ ਸਾਰੇ ਰਲ ਕੇ ਆਪਣੀ ਸੁਰੱਖਿਆ ਕਰੀਏ। ਧੰਨਵਾਦ।